ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਕੀ ਦੇਸੀ ਘਿਓ ਸਾਨੂੰ ਰੋਜ਼ ਖਾਣਾ ਚਾਹੀਦਾ ਏ? ਕੀ ਇਹਦੇ ਨਾਲ ਸਾਡਾ ਕੋਲੇਸਟ੍ਰੋਲ ਵੱਧਦਾ ਏ? ਸਾਡੇ ਦਿਲ ਦੀ ਸਿਹਤ ਲਈ ਮਾੜਾ ਏ ਜਾਂ ਚੰਗਾ ਏ? ਕੀ ਰੋਟੀ ਚੋਪੜਨ ਦੇ ਨਾਲ, ਦੇਸੀ ਘਿਓ ਨਾਲ ਜੇ ਅਸੀਂ ਰੋਟੀ ਚੋਪੜਦੇ ਹਾਂ ਤਾਂ ਸਾਨੂੰ ਕੀ ਕੀ ਲਾਭ ਮਿਲਦੇ ਆ? ਸੋ ਪੂਰੀ ਡਿਟੇਲ ਨਾਲ ਅਸੀਂ ਜਾਣਾਂਗੇ ਅੱਜ ਦੀ ਵੀਡੀਓ 'ਚ ਵੀ ਦੇਸੀ ਘਿਓ ਸਾਨੂੰ ਰੋਜ਼ ਖਾਣਾ ਚਾਹੀਦਾ ਏ ਤੇ ਉਹਦੀ ਕਿੰਨੀ ਮਾਤਰਾ ਖਾਣੀ ਚਾਹੀਦੀ ਆ ਤੇ ਸਾਡੀ ਸਿਹਤ ਲਈ ਕੀ ਬੈਨੀਫਿਟਸ ਰੱਖਦਾ। ਸੋ ਅੱਜ ਦੀ ਵੀਡੀਓ ਬਹੁਤ ਹੀ ਜਾਣਕਾਰੀ ਭਰਪੂਰ ਹੋਣ ਜਾ ਰਹੀ ਆ। ਸੋ ਸਾਥੀਓ, ਇਸ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube channel ਹੈ, ਇਹਨੂੰ ਵੀ ਸਬਸਕ੍ਰਾਈਬ ਕਰ ਲਓ। ਸੋ ਆਓ ਪਹਿਲਾਂ ਤਾਂ ਜਾਣ ਲੈਂਦੇ ਆ ਵੀ ਦੇਸੀ ਘਿਓ ਦੀ ਜੇ ਅਸੀਂ ਰੋਜ਼ ਵਰਤੋਂ ਕਰਦੇ ਆ ਤਾਂ ਇਹ ਸਾਨੂੰ ਕੀ ਕੀ ਲਾਭ ਦਿੰਦਾ, ਕੀ ਕੀ ਬੈਨੀਫਿਟਸ ਦਿੰਦਾ। ਸਾਥੀਓ, ਦੇਸੀ ਘਿਓ ਦੇ ਵਿੱਚ ਬੁਟਾਇਰਿਕ ਐਸਿਡ ਪਾਇਆ ਜਾਂਦਾ ਹੈ। ਸੋ ਬੁਟਾਇਰਿਕ ਐਸਿਡ ਵਧੀਆ ਹੋਣ ਕਰਕੇ ਇਹ ਸਾਡੇ ਐਂਟੀ ਇਨਫਲੇਮੇਟਰੀ ਜਿਹੜਾ ਗੁਣ ਹੁੰਦਾ ਇਹਦੇ ਵਿੱਚ ਬੁਟਾਇਰਿਕ ਐਸਿਡ ਹੋਣ ਕਰਕੇ, ਤਾਂ ਇਹ ਸਾਨੂੰ ਸੋਜਾਂ ਤੋਂ, ਕ੍ਰੋਨਿਕ ਡਿਜ਼ੀਜ਼ਸ ਤੋਂ, ਜੋੜਾਂ ਦੇ ਦਰਦਾਂ ਤੋਂ, ਗਠੀਏ ਤੋਂ ਆਰਾਮ ਦਿਵਾਉਂਦਾ ਹੈ। ਸੋ ਤੁਸੀਂ ਸ਼ਾਇਦ ਸੁਣਿਆ ਹੋਣਾ ਆਪਦੇ ਦਾਦਿਆਂ ਤੋਂ, ਦਾਦੀਆਂ ਤੋਂ ਵੀ ਜਦੋਂ ਪਹਿਲਾਂ ਕਦੇ ਸੱਟ ਵੱਜਦੀ ਸੀਗੀ ਜਾਂ ਕੋਈ ਗੁੱਝੀ ਸੱਟ ਵੱਜਦੀ ਸੀ ਜਾਂ ਜ਼ਖਮ ਹੁੰਦਾ ਸੀ, ਤਾਂ ਸਿਆਣੇ ਕਹਿੰਦੇ ਸੀ ਇੱਥੇ ਦੇਸੀ ਘਿਓ ਲਾਓ, ਤੇ ਸੱਟ ਦੇਸੀ ਘਿਓ ਲਾਉਣ ਨਾਲ ਠੀਕ ਵੀ ਬੜੀ ਜਲਦੀ ਹੋ ਜਾਂਦੀ ਸੀ। ਸੋ ਉਹਦਾ ਕਾਰਨ ਇਹ ਹੁੰਦਾ ਸੀਗਾ ਵੀ ਦੇਸੀ ਘਿਓ ਦੇ ਵਿੱਚ ਬੁਟਾਇਰਿਕ ਐਸਿਡ ਬਹੁਤ ਵਧੀਆ ਹੁੰਦਾ, ਜਿਹੜਾ ਕਿ ਐਂਟੀ ਇਨਫਲੇਮੇਟਰੀ ਗੁਣ ਰੱਖਦਾ ਏ। ਸੋ ਇਹ ਸਾਡੇ ਦਰਦਾਂ ਨੂੰ ਠੀਕ ਕਰਦਾ ਏ, ਇਨਫਲੇਮੇਸ਼ਨ ਨੂੰ, ਸਰੀਰ 'ਚ ਸੋਜਾਂ ਨੂੰ ਘਟਾਉਂਦਾ ਏ ਤੇ ਜੋੜਾਂ ਦੀ ਚਿਕਨਾਈ ਨੂੰ ਵੀ ਵਧਾਉਂਦਾ ਏ। ਜੋੜਾਂ ਵਿਚਲੀ ਸੋਜ ਵੀ ਘੱਟ ਹੁੰਦੀ ਤੇ ਸਾਡੀਆਂ ਹੱਡੀਆਂ ਵੀ ਇਹਦੇ ਨਾਲ ਮਜ਼ਬੂਤ ਹੁੰਦੀਆਂ ਜੇ ਅਸੀਂ ਰੋਜ਼ਾਨਾ ਇਹਦਾ ਸੇਵਨ ਕਰਦੇ ਹਾਂ। ਸਾਥੀਓ, ਪਹਿਲਾਂ ਦੇਸੀ ਘਿਓ ਹੀ ਵਰਤਿਆ ਜਾਂਦਾ ਸੀ, ਪਰ ਹੌਲੀ-ਹੌਲੀ ਰਿਫਾਈਨਡ ਆਇਲ ਦਾ ਇੰਨਾ ਪ੍ਰਚਾਰ ਕੀਤਾ ਗਿਆ ਕਿ ਦੇਸੀ ਘਿਓ ਸਾਡੇ ਲੋਕਾਂ ਨੂੰ ਦੱਸਿਆ ਗਿਆ ਵੀ ਇਹ ਮਾੜਾ ਏ ਤੇ ਰਿਫਾਈਨਡ ਸ਼ੁਰੂ ਕਰੋ। ਸਗੋਂ ਰਿਫਾਈਨਡ ਵਰਤਣ ਦੇ ਨਾਲ ਦਿਲ ਦੇ ਰੋਗ ਵੀ ਵਧੇ ਤੇ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਆਈਆਂ। ਸੋ ਦੇਸੀ ਘਿਓ ਦਾ ਜੇ ਅਗਲਾ ਫਾਇਦਾ ਵੇਖੀਏ ਤਾਂ ਦੇਸੀ ਘਿਓ ਸਾਡੇ ਭਾਰ ਨੂੰ ਵੀ ਘਟਾਉਣ 'ਚ ਸਹਾਇਤਾ ਕਰਦਾ ਏ। ਸੋ ਇਹ ਇੱਕ ਮਿੱਥ ਆ, ਇਹ ਇੱਕ ਭਰਮ ਆ ਵੀ ਦੇਸੀ ਘਿਓ ਸਾਡੇ weight ਨੂੰ ਵਧਾਉਂਦਾ ਏ, ਸਾਡੇ ਭਾਰ ਨੂੰ ਵਧਾਉਂਦਾ। ਪਰ ਜੇ ਅਸੀਂ ਇਹਨੂੰ ਲਿਮਟਿਡ ਮਾਤਰਾ 'ਚ, ਇੱਕ ਦੱਸੀ ਗਈ ਮਾਤਰਾ 'ਚ ਖਾਂਦੇ ਆ, ਤਾਂ ਇਹਦੇ ਨਾਲ ਸਾਡਾ ਜਿਹੜਾ ਭਾਰ ਆ ਉਹ ਘੱਟ ਹੁੰਦਾ। ਦੇਸੀ ਘਿਓ ਦੇ ਵਿੱਚ ਕੰਜੂਗੇਟਡ ਲਿਨੋਲਿਕ ਐਸਿਡ ਪਾਇਆ ਜਾਂਦਾ ਏ, ਜਿਹੜਾ ਸਾਡੇ ਫੈਟ ਨੂੰ ਮੈਟਾਬੋਲਾਈਜ਼ ਕਰਦਾ ਏ, ਸਾਡੇ ਵਾਧੂ ਚਰਬੀ ਜਿਹੜੀ ਜਮ੍ਹਾਂ ਹੋਈ ਆ, ਫੈਟ ਜਮ੍ਹਾਂ ਹੋਈ ਆ, ਉਹਨੂੰ ਬਾਲਦਾ ਏ। ਇਹਦੇ ਨਾਲ ਨਾਲ ਮੈਟਾਬੋਲਿਜ਼ਮ ਵੀ ਵੱਧਦਾ ਏ, ਜਿਹੜਾ ਕੰਜੂਗੇਟਡ ਲਿਨੋਲਿਕ ਐਸਿਡ ਹੁੰਦਾ, ਇਹਦੀ ਵਜ੍ਹਾ ਕਰਕੇ ਸਾਡੇ ਸਰੀਰ ਦਾ ਮੈਟਾਬੋਲਿਜ਼ਮ ਵੱਧਦਾ, ਇਨਹਾਂਸ ਹੁੰਦਾ। ਮੈਟਾਬੋਲਿਜ਼ਮ ਵਧਣ ਦੇ ਨਾਲ ਕੀ ਹੁੰਦਾ? ਜੋ ਵੀ ਅਸੀਂ ਵਾਧੂ ਕੈਲਰੀਜ਼ ਲੈਂਦੇ, ਉਹ ਬੜੀ ਜਲਦੀ ਪਚ ਪਾਉਂਦੀਆਂ, ਹਜਮ ਹੋ ਪਾਉਂਦੀਆਂ।
ਸੋ ਇਹ ਫੈਟ ਨੂੰ ਵੀ ਬਾਲਦਾ, ਮੈਟਾਬੋਲਿਜ਼ਮ ਨੂੰ ਵੀ ਵਧਾ ਦਿੰਦਾ, ਜਿਹਦੇ ਕਰਕੇ ਸਾਡਾ weight ਆ ਉਹ ਬੜੀ ਜਲਦੀ ਰਿਡਿਊਸ ਹੋ ਜਾਂਦਾ, ਸਾਡਾ ਭਾਰ ਘਟਣਾ ਸ਼ੁਰੂ ਹੋ ਜਾਂਦਾ। ਸੋ ਇਹਦੀ ਲਿਮਟਿਡ ਮਾਤਰਾ 'ਚ ਹੀ ਲੈਣਾ ਚਾਹੀਦਾ, ਉਹ ਵੀ ਵੀਡੀਓ ਦੇ ਅਖੀਰ ਤੇ ਗੱਲ ਕਰਦੇ ਹਾਂ ਵੀ ਕਿੰਨੀ ਮਾਤਰਾ 'ਚ ਲੈਣਾ ਚਾਹੀਦਾ। ਇਸ ਤੋਂ ਇਲਾਵਾ ਸਾਥੀਓ, ਦੇਸੀ ਘਿਓ ਸਾਡਾ ਜਿਹੜਾ ਕੋਲੇਸਟ੍ਰੋਲ ਆ ਉਹਨੂੰ ਵੀ ਸਗੋਂ ਘੱਟ ਕਰਦਾ ਏ, ਨਾ ਕਿ ਵੱਧ ਕਰਦਾ ਏ। ਸੋ ਇਹਦੇ ਵਿੱਚ ਬਟਾਇਰਿਕ ਐਸਿਡ ਹੁੰਦਾ ਏ, ਜਿਹੜਾ ਸਾਡੇ ਕੋਲੇਸਟ੍ਰੋਲ ਨੂੰ ਘਟਾਉਂਦਾ ਏ, ਮਾੜਾ ਕੋਲੇਸਟ੍ਰੋਲ ਐਲ ਡੀ ਐਲ ਉਹਨੂੰ ਘੱਟ ਕਰਦਾ ਤੇ ਚੰਗਾ ਕੋਲੇਸਟ੍ਰੋਲ ਐਚ ਡੀ ਐਲ ਸਗੋਂ ਇਹਦੇ ਨਾਲ ਵੱਧਦਾ ਏ। ਸੋ ਓਵਰਆਲ ਇਹ ਸਾਡੇ ਹਾਰਟ ਵਾਸਤੇ ਬਹੁਤ ਵਧੀਆ, ਹਾਰਟ ਦੀਆਂ ਮਾਸਪੇਸ਼ੀਆਂ ਨੂੰ ਵੀ ਤਾਕਤ ਦਿੰਦਾ ਏ। ਸੋ ਦੇਸੀ ਘਿਓ ਸਾਨੂੰ ਜ਼ਰੂਰ ਖਾਣਾ ਚਾਹੀਦਾ ਏ। ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਘਟਾਉਂਦਾ ਏ, ਇਹਦੇ ਨਾਲ ਨਾਲ ਸਾਡੇ ਕੋਲੇਸਟ੍ਰੋਲ ਨੂੰ ਵੀ ਹੇਠਾਂ ਲੈ ਕੇ ਆਉਂਦਾ। ਤੇ ਸਾਥੀਓ, ਦੇਸੀ ਘਿਓ ਖਾਣ ਨਾਲ ਸਾਡੀ ਇਮਿਊਨਿਟੀ ਵੀ ਵੱਧਦੀ ਆ। ਜਿਹੜਾ ਇਹ 'ਚ ਕੰਜੂਗੇਟਡ ਲਿਨੋਲਿਕ ਐਸਿਡ ਹੁੰਦਾ ਏ ਤੇ ਇੱਕ ਆਰਕਿਡੋਨਿਕ ਐਸਿਡ ਪਾਇਆ ਜਾਂਦਾ ਇਹ 'ਚ। ਸੋ ਇਹ ਦੋਵੇਂ ਐਸਿਡ ਜਿਹੜੇ ਪਾਏ ਜਾਂਦੇ, ਇਹਦੇ ਨਾਲ ਸਾਡੀ ਇਮਿਊਨਿਟੀ ਵੀ ਇਨਹਾਂਸ ਹੁੰਦੀ ਆ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸਾਡੀ ਤਾਕਤ ਸਾਡੇ ਸਰੀਰ ਦੀ ਉਹ ਵੱਧਦੀ ਆ। ਇਹਦੇ ਨਾਲ ਸਾਡੇ ਟੀ ਲਿੰਫੋਸਾਈਟ ਆ, ਜਿਹੜੇ ਇਮਿਊਨਿਟੀ ਵਾਸਤੇ ਚੰਗੇ ਸੈੱਲ ਆ, ਉਹ ਉਹਨਾਂ ਦੀ ਗਿਣਤੀ ਵੱਧਦੀ ਆ। ਸੋ ਦੇਸੀ ਘਿਓ ਸਾਡੇ ਬ੍ਰੇਨ ਦੀ ਹੈਲਥ ਲਈ ਵੀ ਬਹੁਤ ਵਧੀਆ ਏ। ਸਾਡੇ ਬ੍ਰੇਨ ਨੂੰ, ਜਿਹੜਾ ਸਾਡਾ ਬ੍ਰੇਨ ਹੁੰਦਾ ਉਹ ਜ਼ਿਆਦਾਤਰ ਫੈਟ ਸੈੱਲਾਂ ਨਾਲ ਬਣਿਆ ਹੁੰਦਾ, ਫੈਟ ਨਾਲ ਬਣਿਆ ਹੁੰਦਾ। ਸੋ ਸਾਡੇ ਬ੍ਰੇਨ ਦੀ ਸਿਹਤ ਲਈ ਚੰਗਾ ਫੈਟ ਬਹੁਤ ਜ਼ਰੂਰੀ ਆ। ਸੋ ਦੇਸੀ ਘਿਓ ਦੇ ਵਿੱਚ ਸੈਚੂਰੇਟਡ ਫੈਟ ਪਾਇਆ ਜਾਂਦਾ, ਜਿਹੜਾ ਸਾਡੇ ਬ੍ਰੇਨ ਲਈ ਬਹੁਤ ਵਧੀਆ ਏ। ਸੋ ਜਿਹਦੇ ਨਾਲ ਸਾਡੇ ਬ੍ਰੇਨ ਦੀ ਜਿਹੜੀ ਵਰਕਿੰਗ ਆ ਉਹ ਇਨਹਾਂਸ ਹੁੰਦੀ ਆ, ਬ੍ਰੇਨ ਨੂੰ ਤਾਕਤ ਮਿਲਦੀ ਆ, ਸਾਡਾ ਸਰੀਰ ਆ, ਸਾਡਾ ਜਿਹੜਾ ਬ੍ਰੇਨ ਉਹ ਚੁਸਤ ਹੁੰਦਾ ਏ। ਸੋ ਸਾਥੀਓ, ਇਹ ਤਾਂ ਸੀਗੇ ਦੇਸੀ ਘਿਓ ਖਾਣ ਦੇ ਫਾਇਦੇ ਜੇ ਅਸੀਂ ਰੋਜ਼ਾਨਾ ਖਾਵਾਂਗੇ। ਤੇ ਇੱਕ ਹੋਰ ਤੁਹਾਨੂੰ ਮੈਂ ਜ਼ਰੂਰੀ ਜਾਣਕਾਰੀ ਇਹ ਦੇਣੀ ਚਾਹੁੰਦਾ ਵੀ ਜਦੋਂ ਅਸੀਂ ਦੇਸੀ ਘਿਓ ਦੇ ਨਾਲ ਰੋਟੀ ਨੂੰ ਚੋਪੜਦੇ ਹਾਂ ਤਾਂ ਸਾਨੂੰ ਬਹੁਤ ਲਾਭ ਮਿਲਦਾ ਏ ਦੇਸੀ ਘਿਓ ਨਾਲ ਚੋਪੜੀ ਰੋਟੀ ਖਾਣ ਨਾਲ। ਦੇਸੀ ਘਿਓ ਜਾਂ ਅਸੀਂ ਸਬਜ਼ੀ 'ਚ ਦੇਸੀ ਘਿਓ ਮਿਲਾਉਂਦੇ ਆ, ਉਹਦਾ ਫਾਇਦਾ ਆਓ ਜਾਣਦੇ ਕੀ ਹੁੰਦਾ। ਸਾਥੀਓ, ਰੋਟੀ ਦਾ ਜਦੋਂ ਅਸੀਂ ਇਹਨੂੰ ਦੇਸੀ ਘਿਓ ਨਾਲ ਚੋਪੜਦੇ, ਇਹਦਾ ਗਲਾਈਸੈਮਿਕ ਇੰਡੈਕਸ ਆ ਉਹਦਾ ਹੇਠਾਂ ਚਲਾ ਜਾਂਦਾ। ਸੋ ਜਿਹੜਾ ਕਿ ਸ਼ੂਗਰ ਦੇ ਮਰੀਜ਼ਾਂ ਲਈ ਇੱਕ ਬੜਾ ਵਧੀਆ ਭੋਜਨ ਬਣ ਜਾਂਦਾ ਹੈ। ਸੋ ਵੈਸੇ ਰੋਟੀ ਦਾ ਗਲਾਈਸੈਮਿਕ ਇੰਡੈਕਸ ਜ਼ਿਆਦਾ ਹੁੰਦਾ, ਪਰ ਜਦੋਂ ਅਸੀਂ ਇਹਦੇ ਉੱਤੇ ਦੇਸੀ ਘਿਓ ਲਾ ਦਿੰਨੇ ਆ ਤਾਂ ਇਹਦੇ ਨਾਲ ਗਲਾਈਸੈਮਿਕ ਇੰਡੈਕਸ ਹੇਠਾਂ ਚਲਾ ਜਾਂਦਾ ਏ। ਸੋ ਹੁਣ ਇਹ ਰੋਟੀ ਜਿਹੜੀ ਸ਼ੂਗਰ ਦੇ ਮਰੀਜ਼ਾਂ ਲਈ ਫਾਇਦੇਮੰਦ ਰਹੂਗੀ, ਜਲਦੀ ਪਚੂਗੀ, ਇਹਦੇ ਨਾਲ ਨਾਲ ਬਲੱਡ ਸ਼ੂਗਰ ਤੇਜ਼ੀ ਨਾਲ ਨਹੀਂ ਵੱਧਦੀ ਇਹਦੇ ਨਾਲ। ਤੇ ਜਦੋਂ ਦੇਸੀ ਘਿਓ ਵਾਲਾ ਭੋਜਨ ਅਸੀਂ ਖਾਂਦੇ ਆ ਤਾਂ ਸਾਡੇ ਸਟਮਕ ਦੇ ਵਿੱਚ ਜਿਹੜਾ ਐਚ ਸੀ ਐਲ ਆ, ਐਸਿਡ ਆ, ਉਹਦੀ ਪ੍ਰੋਡਕਸ਼ਨ ਵੱਧ ਹੋ ਜਾਂਦੀ ਆ। ਸੋ ਜਿਹਦੇ ਕਰਕੇ ਸਾਡੀ ਜਿਹੜੀ ਡਾਈਜੈਸਟਿਵ ਫਾਇਰ ਆ, ਸਾਡੀ ਜਿਹੜੀ ਭੋਜਨ ਨੂੰ ਪਚਾਉਣ ਵਾਲੀ ਜਿਹੜੀ ਅਗਨੀ ਕਹਿ ਲਓ, ਉਹ ਵੱਧ ਹੋ ਜਾਂਦੀ ਆ। ਸੋ ਸਾਡੇ ਭੋਜਨ ਨੂੰ ਪਚਾਉਣ ਵਿੱਚ ਵੀ ਦੇਸੀ ਘਿਓ ਬਹੁਤ ਸਹਾਇਤਾ ਕਰਦਾ ਹੈ। ਸੋ ਇੱਕ ਮਿੱਥ ਆ, ਭਰਮ ਆ ਵੀ ਦੇਸੀ ਘਿਓ ਸਾਡੀ ਸਿਹਤ ਲਈ ਮਾੜਾ ਹੁੰਦਾ।
ਜਦ ਕਿ ਦੇਸੀ ਘਿਓ ਦੀ ਹੀ ਸਾਨੂੰ ਵਰਤੋਂ ਕਰਨੀ ਚਾਹੀਦੀ ਆ। ਸੋ ਰੋਜ਼ਾਨਾ ਇਹਦੀ ਲਿਮਟ ਲਿਮਟਿਡ ਅਮਾਉਂਟ ਸਾਨੂੰ ਲੈਣਾ ਚਾਹੀਦਾ, ਇੱਕ ਜਾਂ ਦੋ ਚਮਚ ਦੇਸੀ ਘਿਓ ਦੇ ਸਾਨੂੰ ਰੋਜ਼ ਖਾਣੇ ਚਾਹੀਦੇ ਆ। ਪਰ ਜੇ ਅਸੀਂ ਜ਼ਿਆਦਾ ਖਾਵਾਂਗੇ, ਇਹ ਉਲਟਾ ਸਾਨੂੰ ਨੁਕਸਾਨ ਹੋ ਸਕਦਾ ਏ, ਸਾਡੇ ਦਿਲ ਵਾਸਤੇ ਵੀ ਨੁਕਸਾਨ ਕਰ ਸਕਦਾ। ਸੋ ਇੱਕ ਜਾਂ ਦੋ ਚਮਚੇ ਜੇ ਅਸੀਂ ਰੋਜ਼ ਲਵਾਂਗੇ ਤਾਂ ਇਹ ਸਾਡੇ ਭਾਰ ਨੂੰ ਵੀ ਘਟਾਊਗਾ, ਸਾਡੀ ਇਮਿਊਨਿਟੀ ਨੂੰ ਵੀ ਚੰਗੀ ਬਣਾਊਗਾ, ਸਾਡੇ ਬ੍ਰੇਨ ਲਈ ਵੀ ਵਧੀਆ ਏ, ਤੇ ਜਿਹੜੇ ਮੈਂ ਤੁਹਾਨੂੰ ਸਾਰੇ ਫਾਇਦੇ ਦੱਸੇ ਉਹ ਜ਼ਰੂਰ ਮਿਲਣਗੇ। ਸੋ ਸਾਥੀਓ, ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਨਾਲੇ ਆਪਣਾ ਜਿਹੜਾ YouTube channel ਆ ਇਹਨੂੰ ਸਬਸਕ੍ਰਾਈਬ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।